ਕੀ ਕਰਾ ਹਿੰਦੂ ਮੁਸਲਮ ਸਿੱਖ ਈਸਾਈ ਸਭ ਹੈ ਭਾਈ ਭਾਈ ਅਸੀਂ ਸਾਰੇ ਭਾਈ ਭਾਈਆਂ ਜਿਹੜੇ ਵੀ ਆ ਕੇ ਕਿਸੇ ਵੀ ਧਰਮ ਦੇ ਅਗੇਂਸਟ ਬੋਲਦੇ ਨੇ ਧਰਮ ਦੇ ਧਾਰਮਿਕ ਆਗੂਆਂ ਦੇ ਅਗੇਂਸਟ ਬੋਲਦੇ ਨੇ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਹ ਲੋਕ ਪੰਜਾਬ ਦੇ ਭਾਈਚਾਰੇ ਸਾਂਝ ਨੂੰ ਤੋੜ ਨਾ ਸਕਣ ਤੇ ਜਿਹੜੇ ਇਦਾਂ ਦਾ ਭਰਮ ਜਾਂ ਵਾਤਾਵਰਣ ਦੂਸ਼ਿਤ ਕਰਦੇ ਨੇ ਸਮਾਜ ਦੇ ਵਿੱਚ ਉਹਨਾਂ ਤੇ ਮੈਂ ਕਾਨੂੰਨ ਤੋਂ ਤੇ ਪੁਲਿਸ ਤੋਂ ਵੀ ਇੱਕ ਡਿਮਾਂਡ ਕਰੂੰਗਾ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਮਾਹੌਲ ਸ਼ਾਂਤ ਮਾਹੌਲ ਵਿਗੜੇ ਨਾ ਕੋਈ ਵੀ ਫ੍ਰਿਕਸ਼ਨ ਨਾ ਪੈਦਾ ਹੋਏ ਅੱਜ ਪੰਜਾਬ ਸ਼ਾਂਤੀ ਦੇ ਮਾਹੌਲ ਦੇ ਵਿੱਚ ਚੱਲ ਰਿਹਾ ਆ ਵੀਡੀਓ ਲਾਈਵ ਤੋਂ ਇਹ ਕਹਿੰਨਾ ਕਿ ਜੀਜ਼ਸ ਕ੍ਰਾਈਸ ਪ੍ਰਭੂ ਯੀਸ਼ੂ ਮਸੀਹ ਜਿਹੜੇ ਕੀ ਮੈਂ ਇੱਕ ਤੁਹਾਨੂੰ ਸਦਾ ਹੋਲੀ ਚਿੰਨ ਹੋਲੀ ਕਰਾਸ ਦਿਖਾਣਾ ਚਾਹੁੰਦਾ ਆ ਥੋੜੇ ਕੈਮਰੇ ਨੇੜੇ ਕਰਕੇ ਦੇਖ ਸਕਦੇ ਹੋ ਇਹ ਕਰਾਸ ਦੇ ਉੱਤੇ ਕ੍ਰੂਸੀਫਾਈ ਜੀਜ਼ਸ ਨੇ ਇਹ ਚਿੰਨ ਤਾਂ ਦਿਖਾਇਆ ਜਾਂਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਸੂਲੀ ਦੇ ਉੱਤੇ ਜਾਨ ਵੀ ਦੇ ਰਹੇ ਸੀ ਉਹਨਾਂ ਨੇ ਕਿਹਾ ਪਿਤਾ ਇਹਨਾਂ ਨੂੰ ਮਾਫ ਕਰ ਇਹ ਨਹੀਂ ਜਾਣਦੇ ਕੀ ਕਰ ਰਹੇ ਨੇ ਮੀਡੀਆ ਦਾ ਬਹੁਤ ਧੰਨਵਾਦੀਆਂ ਕਿ ਮੀਡੀਆ ਸਮਾਜ ਨੂੰ ਸੁਧਾਰਨ ਦੇ ਲਈ ਇਤੋਂ ਕ੍ਰਿਤਿਆ ਖਤਮ ਕਰਨ ਦੇ ਲਈ ਹਮੇਸ਼ਾ ਹੀ ਸਮਾਜ ਦਾ ਸੁਸਾਇਟੀ ਦਾ ਇੱਕ ਪਹਿਰੇਦਾਰ ਬਣ ਕੇ ਰਿਹਾ ਹੈ ਤੇ ਇਸ ਨੇ ਹਮੇਸ਼ਾ ਹੀ ਸੁਸਾਇਟੀ ਨੂੰ ਮੀਡੀਆ ਨੇ ਇੱਕ ਪ੍ਰੋਟੈਕਸ਼ਨ ਦਿੱਤੀ ਹੈ ਤਾਂ ਕਿ ਲੋਕ ਮੀਡੀਆ ਦਾ ਸਹਾਰਾ ਲੈ ਕੇ ਆਪਣੀ ਆਵਾਜ਼ ਬੁਲੰਦ ਕਰ ਸਕਣ ਆਪਣਾ ਮੈਸੇਜ ਦੁਨੀਆ ਤੱਕ ਪਹੁੰਚਾ ਸਕਣ ਮੈਂ ਅੱਜ ਇਹ ਗੱਲ ਕਰਨ ਜਾ ਰਿਹਾ ਕਿ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਕਈ ਵਾਇਰਲ ਹੋ ਰਹੀਆਂ ਨੇ ਮੈਂ ਉਹ ਦੱਸਣਾ ਚਾਹਣਾ ਜਿਹੜਿਆਂ ਕਿ ਕੋਈ ਜਿਹੜਿਆਂ ਨੂੰ ਕੋਈ ਜਾਣਦਾ ਨਹੀਂ ਉਹ ਲੋਕ ਮੇਰਾ ਪਰਸਨਲ ਨਾਮ ਲੈ ਕੇ ਉਹ ਵੀਡੀਓ ਵਾਇਰਲ ਕਰ ਰਹੇ ਨੇ ਜਿਹਦੇ ਨਾਲ ਸੋਸਾਇਟੀ ਦੇ ਵਿੱਚ ਡਰ ਤੇ ਭੈ ਫੈਲਿਆ ਹੋਇਆ ਆ ਮੈਨੂੰ ਬਹੁਤ ਸਾਰੀਆਂ ਕਾਲਸ ਆਈਆਂ ਮੇਰੀ ਜੋ ਮੈਂ ਕੱਲ ਬਾਹਰ ਸੀ ਤਾਂ ਮੈਨੂੰ ਫੈਮਿਲੀ ਤੋਂ ਵੀ ਪੱਟ ਕੀਤਾ ਗਿਆ ਬਹੁਤ ਬੱਚੇ ਘਬਰਾਏ ਹੋਏ ਸੀ ਕਿਉਂਕਿ ਇੱਕ ਦੋ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਦੇ ਵਿੱਚ ਜਿਸ ਦੇ ਵਿੱਚ ਇੱਕ ਸਕੂਟਰ ਤੇ ਜਾਂਦੇ ਵਿਅਕਤੀ ਦੇ ਉੱਤੇ ਅਟੈਕ ਕੀਤਾ ਗਿਆ ਉਹ ਪਤਾ ਨਹੀਂ ਕਿਹਨਾਂ ਵੱਲੋਂ ਅਟੈਕ ਹੋਇਆ ਕਿ ਪਰ ਉਹਦੇ ਨਾਲ ਕਾਫੀ ਲੋਕਾਂ ਦੇ ਵਿੱਚ ਡਰ ਪੈਸ਼ ਆ ਗਿਆ ਮੈਂ ਪੰਜਾਬ ਪੁਲਿਸ ਦਾ ਲੁਧਿਆਣਾ ਕਮਿਸ਼ਨਰੇਟ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ 1-2 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਪਰ ਫਿਰ ਵੀ ਜਦੋਂ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਕਿਤੇ ਨਾ ਕਿਤੇ ਲੋਕਾਂ ਦੇ ਪਬਲਿਕ ਦੇ ਮਨਾਂ ਦੇ ਵਿੱਚ ਡਰ ਪੈਸ਼ ਆ ਜਾਂਦਾ ਹੈ ਪਿਛਲੇ ਦਿਨੀ ਇਦਾਂ ਦੀ ਹੀ ਵਾਰਦਾਤ ਸਲੇਮ ਟਾਬਰੀ ਇਲਾਕੇ ਦੇ ਵਿੱਚ ਹੋਈ ਸੀ ਜਿੱਥੇ ਇੱਕ ਨੌਜਵਾਨ ਲੜਕੇ ਦਾ ਛੋਟੀ ਜਿਹੀ ਗੱਲ ਕਰਕੇ ਮਰਡਰ ਹੋ ਗਿਆ ਅੱਜਕੱਲ ਮਾਹੌਲ ਇਦਾਂ ਦਾ ਆਇਆ ਕਿ ਇਨਸਾਨ ਦੇ ਵਿੱਚ ਕੁਝ ਨਹੀਂ ਹੈਗਾ ਤੇ ਗੱਲ ਕਿੱਥੇ ਦੀ ਕਿੱਥੇ ਚਲੇ ਜਾਂਦੀ ਹੈ ਮੈਂ ਆਪਣੇ ਸਾਰੇ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਤੇ ਨਾਲ ਖਾਸ ਕਰਕੇ ਮੈਂ ਉਹ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ ਜੇ ਕਿਸੇ ਦਾ ਵਿਕਤੀ ਵਿਸ਼ੇਸ਼ ਦਾ ਲੀਡਰ ਦਾ ਨਾਮ ਲੈ ਕੇ ਕੋਈ ਡਿਬੇਟ ਕਰਦਾ ਜਾਂ ਕੋਈ ਉਹ ਕੋਈ ਕਮੈਂਟ ਦਿੰਦਾ ਜਾਂ ਲਾਈਵ ਆਂਦਾ ਉਹਨੂੰ ਚੱਕਣ ਤੋਂ ਪਹਿਲਾਂ ਇੱਕ ਵਾਰੀ ਉਹ ਜਿਹੜਾ ਨਾਮ ਲੈ ਕੇ ਪਾਈ ਜਾਂਦੀ ਹੈ ਉਹਦਾ ਵਰਸ਼ਨ ਵੀ ਲੈਣ ਤੇ ਜਿਹੜੇ ਇਦਾਂ ਦਾ ਭਰਮ ਜਾਂ ਵਾਤਾਵਰਣ ਦੂਸ਼ਿਤ ਕਰਦੇ ਨੇ ਸਮਾਜ ਦੇ ਵਿੱਚ ਉਹਨਾਂ ਤੇ ਮੈਂ ਕਾਨੂੰਨ ਤੋਂ ਤੇ ਪੁਲਿਸ ਤੋਂ ਵੀ ਇੱਕ ਡਿਮਾਂਡ ਕਰੂੰਗਾ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਮਾਹੌਲ ਸ਼ਾਂਤ ਮਾਹੌਲ ਵਿਗੜੇ ਨਾ ਕੋਈ ਵੀ ਫ੍ਰਿਕਸ਼ਨ ਨਾ ਪੈਦਾ ਹੋਏ ਅੱਜ ਪੰਜਾਬ ਸ਼ਾਂਤੀ ਦੇ ਮਾਹੌਲ ਦੇ ਵਿੱਚ ਚੱਲ ਰਿਹਾ ਆ ਮੈਂ ਗੱਲ ਕਰੂੰਗਾ ਇੱਕ ਬਾਬਾ ਜੀ ਨੇ ਜਿਹੜੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਤੋਂ ਆਏ ਹੋਏ ਨੇ ਉਹਨਾਂ ਦੇ ਪਿਛਲੇ ਦਿਨੇ ਐਫ ਆਈ ਆਰ ਵੀ ਹੋਈ ਤੇ ਅੱਜ ਜਦੋਂ ਮੈਂ ਇੱਕ ਉਹਨਾਂ ਦੀ ਲਾਈਵ ਵੀਡੀਓ ਦੇਖੀ ਜਿਸ ਦੇ ਵਿੱਚ ਉਹ ਕਹਰੇ ਨੇ ਕਿ ਮੈਂ ਲੁਧਿਆਣੇ ਆਇਆ ਤਾਂ ਬਹੁਤ ਫਰੂਟਫੁੱਲ ਮੀਟਿੰਗ ਕਰਕੇ ਗਿਆ ਤੇ ਮੈਨੂੰ ਵੀ ਇਹ ਜਾਣਕਾਰੀ ਮਿਲਿਆ ਕਿ ਕੱਲ ਉਹਨਾਂ ਨੇ ਲੁਧਿਆਣੇ ਵਿਜ਼ਿਟ ਕੀਤੀ ਪਰ ਇਹ ਮਾੜੀ ਗੱਲ ਆ ਉਹ ਲੋਕਾਂ ਦੇ ਲਈ ਜਿਨ੍ਹਾਂ ਦਾ ਉਹ ਨਾਮ ਲੈ ਰਹੇ ਆ ਕਿ ਮੇਰੇ ਨਾਲ ਸੈਕਸ਼ਨ ਲੋਗ ਨੇ ਮੇਰੇ ਨਾਲ ਲੀਡਰ ਨੇ ਮੇਰੇ ਨਾਲ ਹੋਰ ਵੀ ਪੈਂਟੀ ਕੋਸਟਲ ਤੇ ਕੈਥੋਲਿਕ ਲੋਗ ਨੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਜਿਹੜੇ ਲੋਗ ਪੰਜਾਬ ਦੇ ਵਿੱਚ ਪਾਰ ਪਾਣਾ ਚਾਹੁੰਦੇ ਆ ਜੇ ਉਹਨਾਂ ਦੀ ਉਹ ਮਦਦ ਕਰਕੇ ਕੁਝ ਹਾਸਲ ਕਰਨਾ ਚਾਹੁੰਦੇ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਉਪਰੇਜ ਕਰਨ ਇਦਾਂ ਦੀ ਗੱਲ ਤੇ ਜੇ ਉਹ ਮਿਲੇ ਹੀ ਸੀ ਤਾਂ ਉਹਨਾਂ ਨੂੰ ਬਾਬਾ ਜੀ ਨੂੰ ਕਹਿੰਦੇ ਵੀ ਸ਼ਾਂਤ ਹੋਵੋ ਬਾਬਾ ਜੀ ਬਹਿ ਕੇ ਗੱਲ ਕਰੋ ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਹੋ ਤੁਸੀਂ ਕਦੀ ਕਿਸੇ ਧਰਮ ਨੂੰ ਨਿੰਦਦੇ ਹੋ ਕਦੀ ਕਿਸੇ ਧਰਮ ਨੂੰ ਨਿੰਦਦੇ ਹੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਫੈਮਿਲੀ ਦੇ ਵਿੱਚ ਬਹੁਤ ਦਰ ਪਿਆ ਔਰ ਜਿਨ੍ਹਾਂ ਨੇ ਵੀ ਸਟੇਟਮੈਂਟਾਂ ਮੇਰੇ ਉਲਟ ਦਿੱਤੀਆਂ ਉਹ ਪਹਿਲਾਂ ਵੀ ਗੁਰੂ ਘਰ ਜਾ ਕੇ ਸਾਡੇ ਗੁਰੂ ਘਰ ਜਾ ਕੇ ਮਾਫੀ ਮੰਗ ਕੇ ਆਏ ਨੇ ਉਹਨਾਂ ਨੇ ਬਾਰ ਬਾਰ ਗਲਤੀ ਕਰਨ ਤੋਂ ਬਾਅਦ ਮਾਫੀ ਮੰਗੀ ਆ ਮੈਂ ਕਾਨੂੰਨ ਤੋਂ ਸਿਰਫ ਇਹ ਮੰਗ ਕਰੂੰਗਾ ਕਿ ਇਹ ਜਿਹੜਾ ਪੋਲਿਟੀਕਲ ਸੈਲਮ ਲੈ ਕੇ ਯੂਐਸਏ ਦੀ ਸਿਟੀਜ਼ਨਸ਼ਿਪ ਲੈ ਕੇ ਆਇਆ ਤੇ ਕੋਈ ਵੀ ਆਪਣੀਆਂ ਸਟੇਟਮੈਂਟਾਂ 'ਚ ਕਹਿ ਰਿਹਾ ਕਿ ਮੈਨੂੰ ਆਪਣੀ ਕੰਟਰੀ ਆਣ ਦੇ ਲਈ 25 ਸਵਾਲਾਂ ਦਾ ਜਵਾਬ ਦੇਣਾ ਪਿਆ ਕਈ ਗਰੰਟੀਆਂ ਦੇਣੀਆਂ ਪਈਆਂ ਉਹ ਬੰਦਾ ਆ ਕੇ ਤੇ ਕੂੜ-ਪਿਚਾ ਪ੍ਰਚਾਰ ਕਰ ਰਿਹਾ ਉੱਥੇ ਨਕੇਲ ਪਾਈ ਜਾਏ ਤੇ ਉਹਨੂੰ ਰਿਪੋਰਟ ਕੀਤਾ ਜਾਵੇ ਇਸ ਦੇ ਨਾਲ-ਨਾਲ ਇਹ ਜਿਹੜੇ ਧਰਮਾਂ ਦੇ ਅਜੀਸਟ ਜਾਂ ਕਿਸੇ ਵੀ ਸਦੀ ਰਥਾ ਦੇ ਆਸਤਾ ਦੇ ਅਗੇਂਸਟ ਬੋੜੇ ਨੇ ਉਹਨਾਂ ਦੇ ਪਿੱਛੇ ਦੇਖਿਆ ਜਾਏ ਕਿ ਕਿਹੜੇ ਲੋਕ ਨੇ ਅੱਜ ਮੈਨੂੰ ਵੀ ਕਿਤੇ ਨਾ ਕਿਤੇ ਇਹ ਗੱਲ ਦਾ ਡਰ ਸਤਾ ਰਿਹਾ ਹੈ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਸਾਡੇ ਨਾਲ ਵੀ ਕ੍ਰਿਸਚੀਅਨ ਲੋਕ ਨੇ ਸਾਡੇ ਨਾਲ ਵੀ ਅਲੱਗ-ਅਲੱਗ ਡਿਨੋਮੀਨੇਸ਼ਨਾਂ ਦੇ ਲੋਕ ਨੇ ਤੇ ਹੁਣ ਤਾਂ ਇਦਾਂ ਦਾ ਡਰ ਲੱਗਣ ਲੱਗ ਗਿਆ ਕਿ ਕਿਤੇ ਇਹ ਨਾ ਹੋਵੇ ਵੀ ਪੌਣ ਕਿਹੜੇ ਚਰਚ ਦੇ ਵਿੱਚ ਕਿਹੜਾ ਰੂਪ ਧਾਰਨ ਕਰਕੇ ਬਿਟਿਆ ਆ ਇਸ ਲਈ ਸਾਨੂੰ آگਾਹ ਹੋਣਾ ਚਾਹੀਦਾ ਮੈਂ ਚਰਚਸ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਜਦੋਂ ਆਪਣੇ ਸੈਂਸਿਟਿਵ ਕੈਮਰੇ ਲਗਾ ਕੇ ਰੱਖੋ ਆਪਣੀਆਂ ਜਿਹੜੀਆਂ ਵੌਲੰਟੀਅਰਸ ਦੀ ਟੀਮਸ ਨੇ ਉਹਨਾਂ ਨੂੰ ਅਲਰਟ ਰੱਖੋ ਤਾਂ ਕਿ ਉੱਥੇ ਆ ਕੇ ਕੋਈ ਸ਼ਰਾਰਤ ਨਾ ਕਰ ਸਕੇ ਮੈਂ ਪੁਲਿਸ ਤੋਂ ਇੱਕ ਮੰਗ ਕਰੂਗਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਜਿੰਨਾ ਤੇ ਐਫ ਆਈ ਆਰਾਂ ਹੋਈਆਂ ਨੇ ਇਹਨਾਂ ਨੂੰ ਜਲਦ ਤੋਂ ਜਲਦ ਹਿਰਾਸਤ ਚ ਲਿਆ ਜਾਵੇ ਤਾਂ ਕਿ ਸਾਡੇ ਪੰਜਾਬ ਦੇ ਸ਼ਾਂਤੀਮਈ ਮਾਹੌਲ ਨੂੰ ਖਰਾਬ ਨਾ ਕਰ ਸਕਣ ਕਿ ਕੱਲ ਤੁਹਾਡੀ ਤੇ ਬੰਦਾ ਕਿਸੇ ਨਿੱਜੀ ਚੈਨਲ ਤੇ ਨਾਮ ਲੈ ਰਿਹਾ ਇਸ ਤੋਂ ਪਹਿਲਾਂ ਉਹ ਤੁਹਾਡੇ ਵਿੱਚ ਕੋਈ ਗੱਲਬਾਤ ਕਿਸੇ ਨਿੱਜੀ ਬੰਦੇ ਨੂੰ ਕੋਈ ਸੀਕ੍ਰੀਟ ਨਾ ਮੈਂ ਦੱਸ ਰਿਹਾ ਜੀ ਉਹ ਬੰਦਾ ਵਿਚਾਰਾ ਢੋਲਾ ਬੰਦਾ ਆ ਉਹ ਇੰਨੇ ਜੋਗਾ ਨਹੀਂ ਹੈਗਾ ਉਹਦੇ ਬਿੱਛੇ ਕੋਈ ਲੋਕ ਕੁਛ ਤਾਕਤਾਂ ਕੰਮ ਕਰ ਰਹੀਆਂ ਨੇ ਸ਼ਾਇਦ ਕੋਈ ਏਜੰਸੀਆਂ ਕੰਮ ਕਰ ਰਹੀਆਂ ਨੇ ਜਿਹੜੀਆਂ ਉਹਨੂੰ ਬਾਰ-ਬਾਰ ਪ੍ਰੇਰੋਕ ਕਰਦੀਆਂ ਪਰ ਜਦੋਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਗੁਰਦੁਆਰੇ ਜਾ ਕੇ ਮਾਫੀ ਮੰਗ ਕੇ ਆਇਆ ਹੱਥ ਬੰਨ ਗਏ ਨੇ ਮਾਫੀ ਮੰਗੀ ਕਿ ਮੇਰੇ ਤੋਂ ਬਹੁਤ ਕੜੇ ਸ਼ਬਦ ਬੋਲੇ ਗਏ ਚਲੋ ਮੈਂ ਉਹਨੂੰ ਨਹੀਂ ਕਹਿੰਦਾ ਪਰ ਮੈਂ ਕਹ ਰਿਹਾ ਉਹਦੇ ਮਗਰ ਜਿਹੜੀਆਂ ਤਾਕਤਾਂ ਨੇ ਜਿਹੜੀਆਂ ਉਹਨੂੰ ਪ੍ਰੇਰੋਕ ਕਰਦੀਆਂ ਨੇ ਜਿਹੜੀਆਂ ਉਹਨੂੰ ਮੋਟੀਵੇਟ ਕਰਦੀਆਂ ਨੇ ਉਹ ਵਿਚਾਰਾ ਤਾਂ ਬਾਰ-ਬਾਰ ਨਤਮਸਤ ਹੋ ਕੇ ਮਾਫੀ ਮੰਗਦਾ ਰਿਹਾ ਆ ਕਿ ਮੇਰੇ ਤੋਂ ਗਲਤੀ ਹੋਈ ਪਤਾ ਨਹੀਂ ਉਹ ਵਿਚਾਰ ਕਿ ਮਾਹੌਲ ਕਿਤੇ ਨਾ ਕਿਤੇ ਡਿਸਟਰਬ ਹੋਵੇ ਪਰ ਇਦਾਂ ਦੇ ਲੋਕਾਂ ਦੀਆਂ ਸ਼ਰਾਰਤਾਂ ਦੇ ਨਾਲ ਮਾਹੌਲ ਡਿਸਟਰਬ ਨਹੀਂ ਹੁੰਦਾ ਮੈਂ ਬਾਰ-ਬਾਰ ਕਹਿੰਦਾ ਵੋਇਰ ਕ੍ਰਿਸਚਨ ਅਸੀਂ ਹਮੇਸ਼ਾ ਹੀ ਸਰਕਾਰ ਦੇ ਨਾਲ ਰਹੇ ਆ ਅਸੀਂ ਸਿਸਟਮ ਦੇ ਨਾਲ ਰਹੇ ਆ ਸਿਸਟਮ ਹਮੇਸ਼ਾ ਹੀ ਸਾਡੀ ਸੁਰੱਖਿਆ ਕਰਦਾ ਰਿਹਾ ਸਾਡੇ ਦਾ ਗੇਸਟ ਕਦੀ ਵੀ ਕੋਈ ਬੋਲੇਗਾ ਜਾਂ ਕੋਈ ਵੀ ਕੋਈ ਮਨਸੂਬਾ ਕਰੇਗਾ ਅਸੀਂ ਤਾਂ ਕਾਨੂੰਨ ਨੂੰ ਐਪਲੀਕੇਸ਼ਨ ਦਵਾਂਗੇ ਦਰਖਾਸਤ ਦਵਾਂਗੇ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਏ ਜੇ ਕੋਈ ਕੋਈ ਵੀ ਸਾਨੂੰ ਪ੍ਰੇਰੋਗ ਕਰਕੇ ਸਾਨੂੰ ਲੜਾਈ ਟੋੜੇ ਲਈ ਤਿਆਰ ਕਰੇਗਾ ਜਾਂ ਸਾਨੂੰ ਲੜਾਈ ਤੇ ਗੜ ਲਈ ਮਜਬੂਰ ਕਰੇਗਾ ਤੇ ਅਸੀਂ ਮਜਬੂਰ ਹੋਣ ਵਾਲੇ ਨਹੀਂ ਆ ਨਾ ਹੀ ਅਸੀਂ ਕਦੀ ਹਿੰਸਾ ਦੇ ਪੱਖ ਤੇ ਰਹੇ ਆ ਤੇ ਨਾ ਹੀ ਅਸੀਂ ਹਿੰਸਾ ਕਰਾਂ ਆ ਅਸੀਂ ਹਮੇਸ਼ਾ ਹੀ ਅਹਿੰਸਾ ਦਾ ਪਾਠ ਪੜਾਇਆ ਕਿਉਂਕਿ ਮੈਂ ਬਾਰ ਬਾਰ ਆਪਣੀਆਂ ਵੀਡੀਓ ਲਾਈਵ ਸਟ੍ਰੀਮ ਤੇ ਕਹਿੰਨਾ ਕਿ ਜੀਜ਼ਸ ਕ੍ਰਾਈਸ ਪ੍ਰਭੂ ਯੇਸ਼ੂ ਮਸੀਹ ਜਿਹੜੇ ਕੀ ਮੈਂ ਤੁਹਾਨੂੰ ਸਦਾ ਹੋਲੀ ਚਨ ਹੋਲੀ ਕਰਸ ਦਿਖਾਣਾ ਚਾਹਨਾ ਥੋੜੇ ਕੈਮਰੇ ਨੇੜੇ ਕਰਕੇ ਦੇਖ ਸਕਦੇ ਹੋ ਇਹ ਕਰਸ ਦੇ ਉੱਤੇ ਕ੍ਰੁਸੀਫਾਈ ਜੀਜ਼ਸ ਨੇ ਇਹ ਜਿੰਨ ਤਾਂ ਦਿਖਾਇਆ ਜਾਂਦਾ ਹੈ ਕਿ ਪਵਉ ਯੇਸ਼ੂ ਮਸੀਹ ਜਦੋਂ ਸੂਲੀ ਦੇ ਉੱਤੇ ਜਾਨ ਵੀ ਦੇ ਰਹੇ ਸੀ ਉਹਨਾਂ ਨੇ ਕਿਹਾ ਪਿਤਾ ਇਹਨਾਂ ਨੂੰ ਮਾਫ ਕਰ ਇਹ ਨਹੀਂ ਜਾਣਦੇ ਕੀ ਕਰ ਰਹੇ ਨੇ ਇਸ ਲਈ ਮੈਂ ਉਹਦੇ ਵੀ ਇਸ ਇਸ ਨਦਾਨ ਇਨਸਾਨ ਦੀ ਮਾਫੀ ਜਿਹੜਾ ਨੇ ਮੰਗੀ ਮਾਫ ਕੀਤਾ ਉਹਨਾਂ ਹੁਣ ਵੀ ਮਾਫੀ ਮੰਗੜੀਆਂ ਕਿਉਂਕਿ ਜਿਹੜਾ ਮਾਫੀ ਮੰਗਦਾ ਸੀ ਇਮੀਡੀਏਟ ਜਦੋਂ ਉਹ ਮਾਫ ਕਰ ਦਿੰਦਾ ਅਸੀਂ ਮਨ ਦੇ ਵਿੱਚ ਰੋਸ਼ਨੀ ਰੱਖੀ ਦਾ ਰੰਜਿਸ਼ ਨਹੀਂ ਮੈਂ ਪੰਜਾਬ ਦੀ ਸਾਰੀ ਕ੍ਰਿਸਚਨ ਕਮਿਊਨਿਟੀ ਨੂੰ ਅਪੀਲ ਕਰੂੰਗਾ ਕਿ ਇਹਨਾਂ ਨੂੰ ਮਾਫ ਕਰੋ ਇਹਦੇ ਵਕਤੇ ਹੰਨਾ দাও ਅਸੀਂ ਆਪਣਾ ਪਿਆਰ ਦਾ ਪ੍ਰਭੂ ਯਿਸੂ ਮਸੀਹ ਦਾ ਸਨੇਹਾ ਅਪਣਾਈਏ ਪਰ ਮੈਂ ਨਾਲ ਨਾਲ ਤਨੂੰ ਇਹ ਗੱਲ ਕਹਾਂਗਾ ਜੀ ਉਹ ਇਹਨਾਂ ਦੀ ਇਨਕੁਆਇਰੀ ਕਰੇ ਕਿ ਇਹਨਾਂ ਤੋਂ ਕੰਮ ਕਰਵਾ ਕੌਣ ਰਿਹਾ ਹੈ ਕਿਉਂਕਿ ਅੱਜ ਜੇ ਗੱਲ ਕਰੀਏ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਚੈਲੰਜ ਕੀਤੇ ਪਰ ਕੋਈ ਵੀ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਹੋ ਇਹਨਾਂ ਦੇ ਹੱਕ ਦੇ ਵਿੱਚ ਨਿਤਰਿਆ ਨਹੀਂ ਇਸ ਲਈ ਜਿਹੜੇ ਇਹਨਾਂ ਨੂੰ ਪ੍ਰਵੋਕ ਕਰ ਰਹੇ ਨੇ ਇਹਨਾਂ ਨੂੰ ਮੋਟੀਵੇਟ ਕਰ ਰਹੇ ਨੇ ਇਹਨਾਂ ਨੂੰ ਸਟਰਕਚਰ ਦੇ ਰਹੇ ਨੇ ਉਹਨਾਂ ਲੋਕਾਂ ਤੇ ਲਗਾਮ ਪਾਈ ਜਾਵੇ ਚਾਹੇ ਕਿਸੇ ਵੀ ਕਮਿਊਨਿਟੀ ਦੇ ਨੇ ਤਾਰੇ ਕਿਸੇ ਸਾਡੀ ਕ੍ਰਿਸਚਨ ਡੈਨੋਮੀਨੇਸ਼ਨ ਦੇ ਨੇ ਉਹਨਾਂ ਤੇ ਐਕਸ਼ਨ ਲੈਣਾ ਜ਼ਰੂਰੀ ਹੈ ਅੱਜ ਮੇਰੇ ਬੱਚੇ ਭੈ ਦੇ ਵਿੱਚ ਨੇ ਕਿਉਂਕਿ ਉਹਨਾਂ ਨੇ ਲੁਧਿਆਣੇ ਦੇ ਵਿੱਚ ਦੋ ਚਾਰ ਇਨਸੀਡੈਂਟ ਇਦਾਂ ਦੇ ਦੇਖ ਲਏ ਨੇ ਪਰ ਉਹਨਾਂ ਨੂੰ ਮੈਂ ਸਮਝਾਇਆ ਕਿ ਪੁਲਿਸ ਪੂਰੀ ਮੁਸਤੈਦ ਹੈ ਮੈਂ ਨਾਲ ਦੱਸਣਾ ਚਾਹਾਂ ਕਿ ਜਿੱਥੇ ਪੁਲਿਸ ਨੇ ਮੈਨੂੰ ਸਿਕਿਉਰਿਟੀ ਦਿੱਤੀ ਧਰਵਾਦੀਆਂ ਸ਼ਾਇਦ ਉਹਨਾਂ ਨੂੰ ਜ਼ਰੂਰਤ ਹੋਵੇ ਮੇਰੀ ਸਿਕਿਉਰਿਟੀ ਥੋੜੀ ਘਟਾ ਦਿੱਤੀ ਗਈ ਹੈ ਜੇ ਪੋਸੀਬਲ ਹੋ ਸਕਦਾ ਹੋ ਬढ़ाਓ ਮੈਂ ਕਿਉਂਕਿ ਆਪਣੀ ਗੱਡੀ ਦੇ ਵਿੱਚ ਕੈਮਰਾ ਫਿੱਟ ਕਰਾਉਣ ਜਾ ਰਿਹਾ ਆ ਕਿਉਂਕਿ ਥੋੜੇ ਦਿਨਾਂ ਤੋਂ ਮੈਨੂੰ ਇਦਾਂ ਲੱਗਿਆ ਵੀ ਕੋਈ ਮੇਰੀ ਰੈਕੀ ਕਰ ਰਿਹਾ ਆ ਤੇ ਜਿਹੜਾ ਲੋਕਾਂ ਨੇ ਉਹ ਮੈਨੂੰ ਦੱਸਿਆ ਕਿ ਤੁਹਾਡੇ ਫੇਸਬੁੱਕ ਦੇ ਉੱਤੇ ਹੋਰ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਬਾਰੇ ਪ੍ਰਪੋਗੰਡਾ ਬਣਾਇਆ ਜਾ ਰਿਹਾ ਹੈ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੇ ਰਹਿ ਕੇ ਗੱਲ ਦੱਸਣੀ ਚਾਹਾਂ ਪੂਰੇ ਪੰਜਾਬ ਨੂੰ ਮੈਂ ਅਵੇਅਰ ਕਰਦਾ ਰਿਹਾ ਪੰਜਾਬ ਦੀ 크ਿਸਚੀਅਨਿਟੀ ਦਾ ਤੇ ਪੰਜਾਬ ਦੀ ਭਾਈਚਾਰਕ ਸਾਂਝ ਦਾ ਮੈਂ ਮੋਢੀ ਰਹਾ ਤੇ ਹਮੇਸ਼ਾ ਰਹਾਂਗਾ ਮੈਂ ਨਾਲ ਪਰ ਲੋਕਾਂ ਨੂੰ ਉਹਨਾਂ ਦੇ ਹੱਕਾਂ ਦੇ ਲਈ ਜਾਗਰੂਕ ਕਰੂੰਗਾ ਮੈਂ बार-बार ਆਪਣੇ ਕਿਸਾਨਾਂ ਨੂੰ ਕਹੂੰਗਾ ਉਹਨਾਂ ਦੇ ਰਾਈਟ ਕੀ ਆ ਅੱਜ ਜੋ ਅਸੀਂ ਵੋਟਰ ਬੈਂਕ ਦੀ ਤਰ੍ਹਾਂ ਯੂਜ਼ ਕੀਤੇ ਜਾਂਦੇ ਰਹੇ ਆ ਔਰ ਹੁਣ ਅਸੀਂ ਵੋਟਰ ਜ਼ਰੂਰ ਆ ਔਰ ਅਸੀਂ ਆਪਣੇ ਰਾਈਟ ਲੈਣੇ ਆ ਅਸੀਂ ਇਹ ਰਾਈਟ ਦੇ ਲਈ ਸੰਘਰਸ਼ ਵੀ ਕਰਦੇ ਰਵਾਂਗੇ ਵੀ ਸਾਨੂੰ ਪੀਸਫੁਲ ਐਜੀਟੇਸ਼ਨ ਕਰਨੇ ਪਏ ਅਸੀਂ ਉਹ ਕਰਦੇ ਰਵਾਂਗੇ ਰੁਕੋਗਾ ਨਹੀਂ ਮੈਂ ਮੈਂ ਆਪਣੀ ਕੌਮ ਨੂੰ ਜਾਗਰੂਕ ਵੀ ਕਰੂੰਗਾ ਇਕਜੁੱਟ ਵੀ ਕਰੂੰਗਾ ਤੇ ਜੇ ਮੇਰੇ ਲਾਈਵਾਂ ਤੇ ਪਾਬੰਦੀ ਲੱਗੇ ਕਿ ਮੈਂ ਰੋਜ਼ ਵੀ ਮੈਨੂੰ ਪ੍ਰੈਸ ਕਾਨਫਰੰেন্স ਦੇਣੀ ਪਈ ਆਪਣੇ ਲੋਕਾਂ ਨੂੰ ਜਗਾਉਣ ਦੇ ਲਈ ਤੇ ਮੈਂ ਉਹ ਜਗਾ ਜਗਾਉਂਗਾ ਮੈਂ ਦੇ ਕਮਾ ਵੀ ਸਾਡੀ ਕਮਿਊਨਿਟੀ ਨੂੰ ਫੋਲੋ ਕਰਨ ਵਾਲੇ ਲੋਕ ਕੋਈ 도ਰੇ ਮਾਫਦੰਡ ਵਾਲੇ ਨਹੀਂ ਆ ਕਿਉਂਕਿ ਬਾਰ ਬਾਰ ਉਹਨਾਂ ਤੇ ਇਲਜ਼ਾਮ ਲਾਇਆ ਜਾਂਦਾ ਨਾ ਉਹ 도ਰੇ ਮਾਫਦੰਡ ਵਾਲੇ ਤੇ ਨਾ ਹੀ ਉਹ ਪਿਖਾਰੀ ਨੇ ਪਰ ਮੈਂ ਦੱਸਣਾ ਚਾਹਨਾ ਕਿ ਉਹਨਾਂ ਦਾ ਜਿਹੜਾ ਇਕਨੋਮਿਕਲ ਧਾਇਰਾ ਆ ਇਕਨੋਮਿਕਲ ਕਾਦਾ ਹੈ ਉਹ EWS ਆ ਕਿਉਂਕਿ EWS ਆ ਉਹ ਇਕਨੋਮਿਕਲ ਵੀਕਰ ਨਹੀਂ ਦਿਹਾੜੀਦਾਰ ਨੇ ਮਜ਼ਦੂਰ ਨੇ ਪਰ ਉਹਨਾਂ ਦੇ ਰਾਈਟਸ ਦੇ ਲਈ ਅਸੀਂ ਉਹਨਾਂ ਨੂੰ ਰੋਜ਼ ਰੋਜ਼ ਮੋਟੀਵੇਟ ਕਰਾਂਗੇ ਮੈਂ ਰੋਜ਼ ਉਹਨਾਂ ਨੂੰ ਜਗਾਉਂਗਾ ਤਾਂ ਕਿ ਜਾਗਦੇ ਰਹਿਣ ਜਿਹੜੇ ਲੋਕ ਤੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਉਹ ਨੇਤਾਵਾਂ ਦੀ ਗੁਲਾਮਾਈ ਚੋਂ ਨਿਕਲੋ ਅਤੇ ਆਪਣੇ ਪੈਰਾਂ ਤੇ ਆਪ ਖੜੇ ਹੋਵੋ ਆਪਣੇ ਨੌਜਵਾਨਾਂ ਨੂੰ ਮੋਟੀਵੇਟ ਕਰੋ ਆਪਣੇ ਬੱਚਿਆਂ ਨੂੰ ਉਹਨਾਂ ਦਾ ਮਕਸਦ ਦੱਸੋ ਕਿ ਜ਼ਿੰਦਗੀ ਦਾ ਮਕਸਦ ਕੀ ਹੈ ਤੇ ਅਸੀਂ ਸਰਕਾਰ ਤੋਂ ਕੀ ਹੱਕ ਲੈਣੇ ਹਨ ਵੀਰੇ ਯਾਰ ਚ ਹੋਰ ਵੀ ਧਰਮ ਨੇ ਤੁਹਾਡੇ ਧਰਮ ਨੂੰ ਜੋ ਟਾਰਗੇਟ ਕੀਤਾ ਜਾਂਦਾ ਰਿਹਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੋਟ ਬੈਂਕ ਦੇ ਵਾਂਗੂ ਯੂਜ਼ ਕੀਤਾ ਜਾਂਦਾ ਰਿਹਾ ਸਾਡਾ ਧਰਮ ਸਾਡੇ ਧਰਮ ਦੇ ਲੋਕ ਅੱਜ ਜੇ ਅਸੀਂ ਸਾਡੇ ਪੰਜਾਬ ਦੀ ਟੀਮ ਸਾਡੇ ਪੰਜਾਬ ਦੇ ਲੀਡਰ ਉਹਨਾਂ ਨੂੰ ਮੋਟੀਵੇਟ ਕਰ ਰਹੇ ਨੇ ਉਹਨਾਂ ਨੂੰ ਅਵੇਅਰ ਕਰ ਰਹੇ ਨੇ ਤੇ ਜਿਹੜੇ ਸਿਆਸੀ ਏਜੰਸੀਆਂ ਚਲਾਉਣ ਵਾਲੇ ਪੋਲਿਟਿਕਲ ਪਾਵਰਾਂ ਵਧਾਉਣ ਵਾਲੇ ਪੋਲਿਟਿਕਲ ਪਾਰਟੀਆਂ ਨੂੰ ਚਲਾਉਣ ਵਾਲੇ ਅਤੇ ਇਹਨਾਂ ਦਾ ਸਟਰਕਚਰ ਖੜਾ ਕਰਨ ਵਾਲੇ ਲੋਕ ਹੈ ਉਹ ਬਰਦਾਸ਼ਤ ਨਹੀਂ ਕਰ پا ਰਹੇ ਕਿ ਪੰਜਾਬ ਦਾ ਇਸਾਈ ਕਿਉਂ ਜਾਗਰੂਕ ਹੋ ਰਿਹਾ ਪੰਜਾਬ ਦੇ ਇਸਾਈ ਨੂੰ ਸਿਰਫ ਵੋਟ ਬੈਂਕ ਕਰਕੇ ਯੂਜ਼ ਕੀਤਾ ਗਿਆ ਹਰ ਪਾਰਟੀ ਕਦੀ ਬੀਜੇਪੀ ਤੋਂ ਡਰਾਇਆ ਗਿਆ ਕਦੀ ਕਾਂਗਰਸ ਤੋਂ ਡਰਾਇਆ ਗਿਆ ਕਦੀ ਆਮ ਆਦਮੀ ਤੋਂ ਡਰਾਇਆ ਗਿਆ ਕਦੀ ਹਕਾਲੀ ਦਲ ਤੋਂ ਡਰਾਇਆ ਗਿਆ ਇਸ ਲਈ ਹੁਣ ਡਰਨ ਵਾਲੇ ਨਹੀਂ ਅਵੇਅਰ ਵੋਟਰ ਬਣਨ ਅਤੇ ਜਾਗਰੂਕ ਹੋ ਕੇ ਆਪਣੇ ਇੱਕ ਜੁਕਤਪਦ ਖਾਣ ਤੇ ਇੱਕ ਜੁਕਤਦਾ ਦੇ ਆਪਣੇ ਹੱਕ ਹਾਸਲ ਕਰਨ ਇਸਤੇ ਨਾਲ ਮੈਂ ਇੱਕ ਹੋਰ ਗੱਲ ਕਹਾਂਗਾ ਬਾਰ ਬਾਰ ਸਾਡੇ ਧਰਮ ਨੂੰ ਨਿੰਦੋ ਨਾ ਅਸੀਂ ਪ੍ਰਾਰਥਨਾ ਕਰਨ ਵਾਲੇ ਲੋਗ ਆ ਪ੍ਰਾਰਥਨਾ ਕਰਦੇ ਰਵਾਂਗੇ ਉਹ ਲੋਗ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਡਰਾਓ ਨਾ ਉਹ ਵੀ ਤੁਹਾਡੇ ਭਾਰਤ ਦੇ ਪੰਜਾਬ ਦੇ ਹਿੱਸੇ ਨੇ ਜਿਹੜੇ ਲੋਕ ਫੇਸਬੁਕ ਤੇ ਜਾ YouTube ਜਾ ਕੇ ਆ ਵੀ ਗਿਲੀ ਤਰਮ ਨੂੰ ਨਿੰਦਣਾ ਨਾ ਵਰਤੀ ਕਿ ਕਹਿੰਦਾ ਮੈਂ ਇਹ ਚਾਹ ਰਿਹਾ ਵੀ ਕਦੀ ਵੀ ਕਿਸੇ ਧਰਮ ਨੂੰ ਨਿੰਦਣਾ ਨਹੀਂ ਚਾਹੀਦਾ ਕਿਉਂਕਿ ਸਾਡੇ ਭਾਰਤ ਦੀ ਸਾਡੇ ਪੰਜਾਬ ਦੀ ਇਹ ਪ੍ਰਤੀਕ ਰਹਾ ਹਿੰਦੂ ਮੁਸਲਮ ਸਿੱਖ ਈਸਾਈ ਸਭ ਹੈ ਮਾਈ ਭਾਈ ਅਸੀਂ ਸਾਰੇ ਭਾਈ ਭਾਈਆ ਜਿਹੜੇ ਵੀ ਆ ਕੇ ਕਿਸੇ ਵੀ ਧਰਮ ਦੇ ਅਗੇਂਸਟ ਬੋਲਦੇ ਨੇ ਧਰਮ ਦੇ ਧਾਰਮਿਕ ਆਗੂਆਂ ਦੇ ਅਗੇਂਸਟ ਬੋਲਦੇ ਨੇ ਜਿਹੜੇ ਧਾਰਮਿਕ ਲੋਗ ਨੇ ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਹ ਲੋਗ ਪੰਜਾਬ ਦੇ ਭਾਈਚਾਰੇ ਨੂੰ ਤੋੜ ਨਾ ਸਕਣ ਬਾਕੀ ਇੱਕ ਮੈਂ ਸਨੇਹਾ ਤੁਹਾਡੇ ਰਾਹੀਂ ਦੇਣਾ ਚਾਹਨਾ ਹੈ ਕਿ ਸਾਡੀ ਕਮਿਊਨਿਟੀ ਦੇ ਵਿੱਚ ਜੁਦਾਇਸ਼ ਕ੍ਰੂਤੀ ਸਾਡੀ ਕਮਿਊਨਿਟੀ ਦੇ ਲੋਕਾਂ ਨੂੰ ਸਭ ਨੂੰ ਪਤਾ ਜੁਦਾਇਸ਼ ਕ੍ਰੂਤੀ ਕੌਣ ਸੀ ਇਹਨੇ ਆਪਣਾ ਪ੍ਰਭੂ ਯਿਸੂ ਮਸੀਹ ਦੇ ਜੀਵਨ ਦੇ ਵਿੱਚ ਕੀ ਰੋਲ ਅਦਾ ਕੀਤਾ ਉਹ ਲੋਕ ਜੋ ਵਾਕਈ ਕੁਝ ਕਰਨਾ ਚਾਹੁੰਦੇ ਕਿਸੇ ਦੀ ਮੋਢੇ ਤੇ ਬੰਦੂਕ ਰੱਖ ਕੇ ਨਾ ਚਲਾਓ ਉਹ ਸਾਹਮਣੇ ਆਓ ਜੇ ਤੁਹਾਨੂੰ ਕੋਈ ਤਕਲੀਫ ਹੈ ਬਹਿ ਕੇ ਤਰਕ ਵਿੱਚ ਤਰਕ ਕਰੋ ਵੀ ਆਹ ਗੱਲ ਗਲਤ ਔਰੀ ਆਹ ਗੱਲ ਸਹੀ ਹੋ ਰਹੀ ਸਾਡੇ ਨਾਲ ਆਹ ਕਰੋ ਸਾਡੇ ਨਾਲ ਉਹ ਕਰੋ ਪਰ ਕਿਸੇ ਨੂੰ ਧਾਂ ਨਾ ਲਾਓ ਅੱਜ ਸਾਨੂੰ ਸਾੜਿਆਂ ਤੇ ਖਤਰਾ ਆ ਇਹ ਦੇ ਨਹੀਂ ਖਤਰਾ ਕੋਈ ਬਾਹਰ ਵਾਲੇ ਤੋਂ ਖਤਰਾ ਕਿ ਸਾਨੂੰ ਕੋਈ ਹੋਰ ਕਮਿਊਨਿਟੀ ਵਾਲਾ ਪਰ ਜੋ ਮੈਂ ਤੁਹਾਡਾ ਧੰਨਵਾਦ ਕਰੂਗਾ ਪਾਪਾ ਗੁਰਪ੍ਰੀਤ ਟੈਲੀਫੋਨੀਆ ਜੀ ਦਾ ਜਿਹਨਾਂ ਬਾਜੀ ਨੇ ਲਾਈਵ ਦੇਖਿਆ ਉਹਨਾਂ ਬਾਜੀ ਸੱਜਣਾ ਦਾ ਜਿਹਨਾਂ ਦਾ ਮੈਂ ਅੱਗੇ ਥ੍ਰੈਟ ਜਿਹਨਾਂ ਤੇ ਚੱਲਦਾ ਆਇਆ ਉਹਨਾਂ ਦਾ ਵੀ ਮੈਂ ਧੰਨਵਾਦ ਕਰੂਗਾ ਕਿਉਂਕਿ ਉਹ ਸਾਨੂੰ ਅਗਾਹ ਕਰ ਰਹੇ ਨੇ ਸਾਨੂੰ ਚੁਕੰਨੇ ਕਰ ਰਹੇ ਨੇ ਅਸੀਂ ਤੁਹਾਡੇ ਦੁਸ਼ਮਣ ਨਹੀਂ ਆ ਤੁਹਾਡੇ ਅੰਦਰ ਹੀ ਤੁਹਾਡੇ ਦੁਸ਼ਮਣ ਨੇ ਜਿਹੜੇ ਸਾਡੇ ਜਿਹੜੇ ਸਾਡੇ ਕੋਈ ਕੰਮ ਕਰਾ ਰਹੇ ਆ ਮੈਂ ਉਹਨਾਂ ਕੈਥਲਿਕਾਂ ਨੂੰ ਉਹਨਾਂ ਪੈਂਟੀ ਪੋਸਟਲਾਂ ਨੂੰ ਉਹਨਾਂ ਪ੍ਰੋਟੈਸਟੈਂਟਾਂ ਨੂੰ ਵੀ ਪਹੁੰਚਾਂਗਾ ਕਿ ਤੁਸੀਂ ਇਹ ਹਰਪਤਾ ਨਾ ਕਰੋ ਤੁਹਾਡੇ ਦੇ ਵਿੱਚ ਕੋਈ ਗੱਲ ਹੈ ਉਹਨੂੰ ਗੁਬਾਰ ਕੱਢੋ ਤੁਸੀਂ ਆਪਣੇ ਉਹ ਚੋ ਮੈਡਲ ਨਾ ਲੈ ਕੇ ਆਓ ਜਿਹੜੇ ਮੈਡਲ ਦੇ ਨਾਲ ਅਸੀਂ ਜਲਦੀ ਤੁਹਾਨੂੰ ਸਨਮਾਨਤ ਕਰਨਾ ਜੁਦਾਇਸ਼ ਕ੍ਰੂਟੀ ਤੁਸੀਂ ਜੁਦਾਇਸ਼ ਕ੍ਰੂਟੀ ਦੀ ਟੀਮ ਨਾ ਪੰਜਾਬ 'ਚ ਖੜੀ ਕਰੋ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਬਣੀ ਹੈ ਉਹਨੂੰ ਬਣੀ ਰਹਿਣ ਦਿਓ ਕਿਉਂਕਿ ਮੈਂ ਖਾਸ ਕਰਕੇ ਕ੍ਰਿਸਚਨ ਕਮਿਊਨਿਟੀ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹਨਾ ਤੁਸੀਂ ਆਪਣੇ ਅੰਦਰ ਚਾਤੀ ਮਾਰੋ ਜੇ ਤੁਸੀਂ ਬੁੱਤਰ ਬਾਈਬਲ ਦੇ ਉੱਤੇ ਚੱਲਦੇ ਹੋ ਪ੍ਰਭੂ ਯਿਸੂ ਮਸੀਹ ਦੇ ਬਚਨਾਂ ਦੇ ਉੱਤੇ ਚੱਲਦੇ ਹੋ ਦੇਖੋ ਪ੍ਰਭੂ ਯਿਸੂ ਮਸੀਹ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ ਅਜਿਹੇ ਲੋਕ ਜਿਹੜੇ ਤੁਸੀਂ ਤਿਆਰ ਕਰਕੇ ਖੜੇ ਕੀਤੇ ਨੇ ਉਹ ਲੋਕ ਕੀ ਕਹਿ ਰਹੇ ਨੇ ਇਹ ਬਾਈਬਲ ਦੀਆਂ ਨਹੀਂ ਕੀ ਗੱਲ ਪ੍ਰਭੂ ਯਿਸੂ ਮਸੀਹ ਨੇ ਅੰਨਿਆਂ ਨੂੰ ਅੱਖਾਂ ਨਹੀਂ ਦਿੱਤੀਆਂ ਕੀ ਪ੍ਰਭੂ ਯਿਸੂ ਮਸੀਹ ਨੇ ਕੋੜੀਆਂ ਦੇ ਕੋਲ ਠੀਕ ਨਹੀਂ ਕੀਤੇ ਕੀ ਪ੍ਰਭੂ ਯਿਸੂ ਮਸੀਹ ਨੇ ਮਰਦੇ ਜੀਵਿਤ ਨਹੀਂ ਕੀਤੇ ਕੀ ਪ੍ਰਭੂ ਯਿਸੂ ਮਸੀਹ ਨੇ ਲੰਗੜੇ ਚਲਾਏ ਨਹੀਂ ਕੀ ਪ੍ਰਭੂ ਯੇਸ਼ੂ ਮਸੀਹ ਨੇ ਗੁੰਗੇ ਬੋਲੇ ਨਹੀਂ ਲਾਏ ਕੀ ਪ੍ਰਭੂ ਯੇਸ਼ੂ ਮਸੀਹ ਨੇ ਲੋਕਾਂ ਦੇ ਵਿੱਚੋਂ ਭੂਤ ਨਹੀਂ ਕੱਢੇ ਕਿਹੜੀ ਗੱਲ ਜਿਹੜੀ ਪ੍ਰਭੂ ਯੇਸ਼ੂ ਮਸੀਹ ਨੇ ਨਹੀਂ ਕੀਤੀ ਤੁਸੀਂ ਲੋਕ ਪਵਿੱਤਰ ਬਾਈਬਲ ਚ ਆ ਕੇ ਗੱਲਾਂ ਕਰੋ ਆਪਣੇ ਪਾਸਵਾਨਾਂ ਦੇ ਨਾਲ ਪਰ ਇਦਾਂ ਦੇ ਸ਼ਰੇਣਤਰ ਨਾ ਰਚੋ ਜਿਹਦੇ ਨਾਲ ਕਮਿਊਨਿਟੀ ਕਮਿਊਨਿਟੀ ਦੇ ਅਗੇਂਸਟ ਹੋ ਜਾਏ ਤੇ ਭਾਈਚਾਰਾ ਭਾਈਚਾਰੇ ਦੇ ਅਗੇਂਸਟ ਹੋ ਜਾਏ ਅੱਜ ਕਿਸ ਚੈਰਿਟੀ ਨੂੰ ਅਲਰਟ ਹੋਣ ਦੀ ਲੋੜ ਹੈ ਤੇ ਮੈਂ ਨਾਲ ਆਪਣੇ ਸੰਬਾਸੀ ਦੇ ਰਾਹੀਂ ਸਾਰਿਆਂ ਨੂੰ آگਾਹ ਕਰਨਾ ਚਾਹੁੰਦਾ ਹੈ ਜਿਹੜੇ ਲੋਗ ਦੁਨਿਆਵੀ ਚੀਜ਼ਾਂ ਜਿਹੜੀਆਂ ਪ੍ਰਮਾਤਮਾ ਨੇ ਆਦਮੀ ਦੇ ਆਦਮ ਦੇ ਚੁਗਮਤ ਲਈ ਬਣਾਈਆਂ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਪੇਸ਼ ਕਰ ਰਹੇ ਹੋ ਅੱਜ ਸੀਪੀ ਸਾਹਿਬ ਨੇ ਸਹੀ ਕਿਹਾ ਦੇਸ਼ਗਾਇਕ ਕਿਹਾ ਨੇ ਵੀ ਕੋਈ ਆਜਾਤੀ ਵਿਸ਼ੇਸ਼ ਵਿਅਕਤੀ ਕਿਸੇ ਵੀ ਤਰ੍ਹਾਂ ਦੇ ਖਲਾਅ ਨਾਲ ਕਿਸੇ ਵੀ ਵਿਅਕਤੀ ਦੇ ਖਲਾਅ ਬੋਲੇਗਾ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਊ। ਹਾਂ ਜੇ ਇਦਾਂ ਦੀ ਗੱਲ ਕੋਈ ਕਰੇਗਾ ਤਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਵੀ ਤੁਹਾਨੂੰ ਹੁਣੇ ਕਿਹਾ ਸ਼ਾਇਦ ਤੁਹਾਡਾ ਮੇਰੀ ਗੱਲ 'ਚ ਧਿਆਨ ਨਹੀਂ ਸੀ। ਤੁਹਾਡਾ ਆਪਣੇ ਪ੍ਰਸ਼ਨ ਦੇ ਵਿੱਚ ਧਿਆਨ ਸੀਗਾ। ਮੈਂ ਕਿਹਾ ਅਗੇ ਕਿ ਜਿਹੜਾ ਵੀ ਕਿਸੇ ਕਮਿਊਨਿਟੀ ਦੇ ਅਗੇਂਸਟ ਬੋਲਦਾ ਆ ਬਿਗੈਰ ਮਤਲਬ ਤੋਂ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਮੈਂ ਨਾਲ ਕਹਿਣਾ ਚਾਹੁੰਦਾ ਕਿ ਜਿਹੜੀਆਂ ਚੀਜ਼ਾਂ ਦੂਜਿਆਂ ਨੂੰ ਪਰੇਸ਼ਾਨ ਕਰਦੀਆਂ ਉਹ ਨਾ ਕਰੋ ਕਿਉਂਕਿ ਸਾਡੀ ਬਾਈਬਲ ਇਹ ਉਦੇਸ਼ ਨਹੀਂ ਦਿੰਦੀ। ਬਸ ਮੈਂ ਇਹੀ ਕਹਿਣਾ ਚਾਹੁੰਦਾ ਜਿਹੜੇ ਜਿਹੜੇ ਲੋਕ ਤੁਹਾਡਾ ਪਿਆਰ ਕਰਦੇ ਆ ਇਸ ਵੀਡੀਓ ਤੋਂ ਬਾਅਦ ਕਿੰਨਾ ਕਰੋਸ਼ਾ ਜਿਹੜਾ ਕਦੇ ਇਹ ਦੇਖੋ ਤੁਹਾਨੂੰ ਉਤਾਰ ਕਰਨ ਤੁਹਾਡੀ ਗੋਮਦ ਲੋਕ ਤੁਹਾਨੂੰ ਚਾਹਦੇ ਨੇ ਉਹ ਕਿੰਨਾ ਕਰੋ ਜਿਹੜੇ ਤੁਹਾਡੇ ਕੀ ਕਹਾਂ ਦਾ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ ਕਿਉਂਕਿ ਹਰ ਕਮਿਊਨਿਟੀ ਨੂੰ ਆਪਣੇ ਲੀਡਰ ਦੇ ਨਾਲ ਆਪਣੇ ਭਾਈਚਾਰੇ ਦੇ ਨਾਲ ਪਿਆਰ ਹੁੰਦਾ ਹੈ ਅੱਜ ਫਿਰੋਜ਼ਪੁਰ ਦੀ ਗੱਲ ਕਰੀਏ ਜਲੰਧਰ ਦੀ ਗੱਲ ਕਰੀਏ ਗੁਰਦਾਸਪੁਰ ਦੀ ਗੱਲ ਕਰੀਏ ਲੁਧਿਆਣੇ ਦੀ ਗੱਲ ਕੀਤੀ ਮੈਨੂੰ ਸੈਂਕੜੇ ਕਾਲਸ ਆਈਆਂ ਨੇ ਵਟਸਐਪ ਦੇ ਉੱਤੇ ਵੀ ਆਈਆਂ ਨਾਰਮਲ ਕਾਲਸ ਵੀ ਆਈਆਂ ਤੇ ਉਹ ਕਾਲਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ ਦੱਸੋ ਅੱਗੇ ਕੀ ਕਰਨਾ ਹੈ ਮੈਂ ਆਪਣੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਥੈਂਕ ਯੂ ਕਰਦਾ ਪਰ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਕੋਸ਼ਿਸ਼ ਨਹੀਂ ਕਰਨਾ ਸਾਰੇ ਬਨੇ ਇਕੱਠੇ ਹੋਵੋ ਮੈਂ ਜਲਦੀ ਤੁਹਾਨੂੰ ਇੱਕ ਮੈਸੇਜ ਦੇਣ ਜਾ ਰਿਹਾ ਲੁਧਿਆਣੇ ਦੇ ਵਿੱਚ ਸਾਰੇ ਪੰਜਾਬ ਦੇ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਨੌਜਵਾਨ ਤੇ ਲੀਡਰਾਂ ਦੀ ਜਲਦੀ ਮੀਟਿੰਗ ਸੱਦੀ ਜਾਏਗੀ ਪਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਚ ਇਹ ਨਾਲੇ ਜੇ ਕੋਈ ਸਾਡੇ ਤੇ ਕੋਈ ਅਲੀਗੇਸ਼ਨ ਲਾਂਦਾ ਹੈ ਫਿਰ ਐਪਲੀਕੇਸ਼ਨ ਲੈ ਕੇ ਡੀਸੀ ਆਫਿਸ ਚ ਜਾਓ ਕਮਿਸ਼ਨਰ ਸਾਹਿਬ ਦੇ ਜਾਓ ਇਹ ਅੱਗੇ ਇਹੀ ਲੱਗਈ ਹੋਈ ਹੈ ਕਿ ਅਸੀਂ ਤਾਂ ਇਹਨਾਂ ਨੂੰ ਪ੍ਰੋਵੋਕ ਕਰਦੇ ਆ ਵੀ ਇਹ ਲੜਨ ਅਰੇ ਜਾ ਕੇ ਕਾਨੂੰਨ ਕੋਲ ਨੂੰ ਸਹਾਰਾ ਮੰਨਦੇ ਆ ਤੇ ਕਾਨੂੰਨ ਕੋਲ ਜਾ ਕੇ ਮੰਗ ਕਰਦੇ ਆ ਮੈਂ ਕਾਨੂੰਨ ਦਾ ਧੰਨਵਾਦ ਦਿਆਂ ਕਿ ਸਾਡੇ ਕਹਿੰਦੇ ਤੋਂ ਉਹਨਾਂ ਨੇ ਐਫ ਆਈ ਆਰਾ ਦਰਜ ਕੀਤੀਆਂ ਤੇ ਜਲਦੀ ਜਿਹੜੇ ਲੋਕ ਨਫ਼ਰਤ ਫਲਾ ਰਹੇ ਆ ਉਹਨਾਂ ਤੇ ਕਾਰਵਾਈ ਵੀ ਹੋਏ ਥੈਂਕ ਯੂ ਵਿਸ਼ਾਰਮਦਾਸੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਅੱਗੇ ਲੋਕਾਂ ਤੱਕ ਪਹੁੰਚਾਣਾ ਔਰ ਜੇਕਰ ਤੁਸੀਂ ਵਿਸ਼ਾਰਮਦਾਸੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਜ ਤੱਕ ਤੁਸੀਂ ਵਿਸ਼ਾਰਮਦਾਸੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ ਗੋਡ ਬles ਸੇ ਫਿਰ ਮਿਸ਼ਤਨ ਬles